ਲੈ ਲੈ ਜਾ ਬਾਈ ਕਰਾਂ, ਮਾਰ ਲਓ ਨਿਗਾਹ ਦੋਸਤੋ ਤੁਸੀਂ ਕਰਾਂ, ਕਰੋ ਚੈੱਕ ਕਰਾਂ। ਬਾਕੀ ਮਗਰੋਂ ਪਿੱਠ ਪੁੜੇ ਦੀ ਚੈੱਕ ਕਰ ਲਓ, ਬਹੁਤ ਸੋਹਣੇ ਪਿੱਠ ਪੁੜੇ ਦੀ ਆ ਵੀ ਦੋਸਤੋ। ਠੰਡੀ ਸੀਲ ਪੂਰੀ ਆ ਬਾਈ?
ਠੰਡੀ ਸੀਲ ਬਾਈ, ਠੰਡੀ ਸੀਲ ਲੈ।
ਠੀਕ ਆ, ਲੈ ਵੀ ਚੈੱਕ ਕਰ ਲਓ, ਪੂਰੀ ਠੰਡੀ ਸੀਲ ਆ।
ਆ ਲੈ ਜਿਵੇਂ ਮਰਜੀ ਆ।
ਮੰਨੇ ਇਕੱਠੀਆਂ ਲੈਣਾ ਚਾਹੁੰਦਾ ਜੀ ਕੋਈ, ਫੁੱਲ ਮਾਨਦਾਨ ਕਰ ਦੇਗਾ ਪੂਰਾ?
ਫੁੱਲ ਮਾਨਤਾਨ ਕਰ ਦਿਆਂਗੇ ਆਪਾਂ, ਕਰ ਦਿਆਂਗੇ। ਹਾਂਜੀ, ਪੂਰਾ ਪੂਰਾ ਜੀ।
ਠੀਕ ਹੈ, ਜਿਹੜੀ ਗੱਲ ਆਪਾਂ ਕਹੀਏ ਉਹ ਨਿਕਲੂਗੀ
ਹਾਂਜੀ, ਨਿਕਲੂ ਨਿਕਲੂ, ਕੋਈ ਇਹ ਝੂਠ ਨਹੀਂਗਾ।
ਬਈ। ਅਗਲਾ ਦੂਰੋਂ ਆਉਂਦਾ ਮੰਨ ਲਾ ਹਨਾ, ਤੇਲ ਬਾਲ ਕੇ।
ਕੋਈ ਵੀ ਵੀਰ ਦੂਰੋਂ ਆਵੇ, ਆਪਾਂ ਉਹਦਾ ਫੁੱਲ ਮਾਨਤਾਨ ਕਰਾਂਗੇ, ਜੋ ਗੱਲ ਆਪਾਂ।
ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਖੜੇ ਹਾਂ ਬਾਈ ਲੱਖੇ ਦੇ ਘਰੇ, ਪਿੰਡ ਝੋੜ ਖੜੇ ਹਾਂ, ਤਹਿਸੀਲ ਨੂੰ ਮਲੋਟ ਪੈਂਦੀ ਹੈ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਦੋਸਤੋ ਬਾਈ ਕੋਲੇ ਨਾ ਤਿੰਨ ਝੋਟੀਆਂ ਵਿਕਾਊ ਆ, ਨਿਗਾਹ ਮਾਰੋ ਤੁਸੀਂ, ਤਿੰਨ ਨਗੀਨੇ ਹੀ ਬਾਈ ਰੱਖੀ ਖੜਾ। ਸਿੰਗਾਂ ਜੇ ਗੱਲ ਕਰਗੇ ਜੇ ਆਪਾਂ, ਕੱਦ ਕਾਠ ਦੀ ਗੱਲ ਕਰਗੇ ਜੇ, ਵੇਲ ਦੀ ਗੱਲ ਕਰਗੇ, ਨਿਗਾਹ ਮਾਰੋ ਸੀ ਕਰਾਂ, ਫੁੱਲ ਵੇਲ ਆ। ਆਹ ਝੋਟੀ ਚੈੱਕ ਕਰ ਲਓ ਸੀ ਕਰਾਂ ਹਨਾ, ਸਿੰਗ ਇਹਦੇ ਵੀ ਸੋਹਣੇ ਆ, ਸਿੰਗ ਤਿੰਨਾਂ ਕੱਟੀਆਂ ਦੇ ਸੋਹਣੇ ਆ ਦੋਸਤੋ। ਬਾਕੀ ਬਾਈ ਕੋਲੇ ਵੀ ਪਸ਼ੂ ਤੁਸੀਂ ਵੇਖ ਲਓ, ਬਹੁਤ ਚੰਗੇ ਪਸ਼ੂ ਆ ਵੀਰ, ਕੁਰੇ ਰੰਗ ਦੀ ਵੀ ਹੈਗੀ ਹੈ ਝੋਟੀ ਹਨਾ। ਨਗੀਨੇ ਹੀ ਰੱਖੀ ਖੜਾ ਬਾਈ, ਸਾਰੇ ਟੌਪ ਦੇ ਨਗੀਨੇ ਆ ਵੀਰ ਕੋਲੇ। ਤੇ ਆਪਾਂ ਤੁਹਾਨੂੰ ਆਹ ਤਿੰਨ ਝੋਟੀਆਂ ਦੀ ਵੀਡੀਓ ਕਵਰ ਕਰਾਂਗੇ ਅੱਜ ਬਾਈ ਦੇ ਘਰੋਂ। ਤਿੰਨੇ ਬਾਈ ਨੇ ਸੇਲ ਕਰਨੀਆਂ ਇਹ, ਤੇ ਸਾਰੀ ਜਾਣਕਾਰੀ ਨਾ ਆਪਾਂ ਵੀਰ ਤੋਂ ਲੈ ਕੇ ਦੱਸਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਆਪਣੀ ਨੂੰ, ਤੇ ਲਾਈਕ ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਦੀ ਲੱਗੀ ਵੀਡੀਓ। ਤੇ ਕਰਾਈਏ ਬਾਈ ਨਾਲ ਗੱਲਬਾਤ, ਲੈਨੇ ਆ ਸਾਰੇ ਨਗਾਂ ਦੀ ਜਾਣਕਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ ਪਹਿਲਾਂ ਆਪਣਾ ਨਾਂ ਦੱਸ ਦਿਓ ਜੀ।
ਮੇਰਾ ਨਾਮ ਲਖਵਿੰਦਰ ਸਿੰਘ ਆ, ਪਿੰਡ ਝੋਰੜਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ, ਤਹਿਸੀਲ ਮਲੋਟ।
ਠੀਕ ਹੈ ਬਾਈ ਜੀ, ਗੱਲ ਕਰੀਏ ਆਪਾਂ ਆਪਣੇ ਕੋਲੇ ਤਿੰਨ ਝੋਟੀਆਂ ਵਿਕਾਊ ਆ ਨਾ ਅੱਜ?
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਤੇ ਤਿੰਨਾਂ ਦੀ ਆਪਾਂ ਜਾਣਕਾਰੀ ਦੇਣੀ ਆ ਬਾਈ ਹਨਾ। ਪਹਿਲੇ ਨੰਬਰ ਵਾਲੀ ਦਾ ਆਪਾਂ ਸਟਾਰਟ ਕਰ ਲੈਂਦੇ ਆ, ਜਿਵੇਂ ਆਹ ਝੋਟੀ ਆ ਹਨਾ।
ਹਾਂਜੀ ਹਾਂਜੀ।
ਦੋਸਤੋ ਇਹਦਾ ਕੱਦ ਕਾਠ ਤੁਸੀਂ ਨਿਗਾਹ ਮਾਰ ਲਓ, ਬਾਕੀ ਵੇਲ ਵੂਲ ਚੈੱਕ ਕਰ ਲਓ, ਬਾਕੀ ਸਿੰਗਾਂ ਦੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਕਰ ਲਓ ਚੈੱਕ। ਬਾਈ ਜੇ ਗੱਲ ਕਰੀਏ ਆਪਾਂ ਇਹ ਕੱਟੀ ਦੀ ਉਮਰ ਕਿੰਨੀ ਆ?
ਉਮਰ ਇਹਦੀ ਹੈਗੀ 1.5 ਸਾਲ।
1.5 ਸਾਲ।
ਹਾਂਜੀ, ਖੀਰੀ ਖੀਰੀ।
ਬਾਈ ਖੀਰੀ ਆ ਫਿਰ ਇਹ? ਪੱਕੀ ਗਾਰੰਟੀ ਆ?
ਹਾਂਜੀ, ਪੱਕੀ ਗਾਰੰਟੀ ਆ, ਤਾਰਾਂ ਵੀ ਕਰਕੇ ਹਟੀ ਹੈ ਜੀ।
ਅੱਛਾ, ਤਾਰਾਂ ਕਰਕੇ ਹਟੀ ਆ।
ਹਾਂਜੀ, ਤਾਰਾਂ ਕਰਕੇ ਹਟੀ ਆ, ਟੀਕਾ ਨਹੀਂ ਭਰਾਇਆ।
ਠੀਕ ਹੈ, ਟੀਕਾ ਨਹੀਂ ਭਰਾਇਆ। ਠੀਕ ਹੈ, ਅਗਲਾ ਆਪੇ ਸਾਹਮਣਾ ਭਰਾ ਲਏ ਹਨਾ, ਜਿਹੜਾ ਭਰਾਉਣਾ
ਹਾਂਜੀ, ਆਪਦੇ ਹਿਸਾਬ ਨਾਲ ਜਿਸ ਨੇ ਭਰਾਉਣੀ ਆ ਭਰਾ ਲੂਗਾ, ਜਿਹੜੇ ਦਾ ਮਰਜ਼ੀ ਬੋਲਦਾ।
ਕਿਹੜੇ ਦਾ ਮਰਜ਼ੀ ਬੁੱਲ ਦਾ ਭਰਾਉਣਾ ਅਗਲੇ ਨੇ ਹਨਾ।
ਹਾਂ ਹਾਂ, ਹਾਂਜੀ, ਨਹੀਂ ਭਰਾਇਆ।
ਠੀਕ ਹੈ, ਆਪਾਂ ਭਰਾਇਆ ਨਹੀਂ। ਠੀਕ ਹੈ, 1.5 ਸਾਲ ਦੀ ਹੈ।
ਹਾਂਜੀ,
ਠੀਕ ਹੈ, ਜੇ ਬਾਈ ਥਣਾਂ ਦੀ ਗੱਲ ਕਰੀਏ ਆਪਾਂ, ਫੋਟ ਛਾਂਗ ਹੈ ਨਹੀਂ?
ਨਹੀਂ ਨਹੀਂ, ਹੈ ਨਹੀਂ, ਚਾਰ ਥਣ ਆ ਜੀ।
ਚਾਰ ਥਣ ਮਿਲਣਗੇ।
ਹਾਂਜੀ, ਚਾਰ ਥਾਣਾ।
ਠੀਕ ਹੈ, ਲੈ ਬਾਈ ਤੋਰ ਕੇ ਦਿਖਾ ਦਈਏ ਮਾੜੀ ਜੀ ਇਹ ਕਰਾਂ।
ਹਾਂਜੀ ਹਾਂਜੀ ਹਾਂਜੀ, ਵਿਖਾ ਦੇ।
ਲੈ ਵੀ ਦੋਸਤੋ ਤੁਹਾਨੂੰ ਆਪਾਂ ਨਗੀਨਾ ਤੋਰ ਕੇ ਦਿਖਾਉਣੇ ਆ ਵੀਰ ਕੋਲੋਂ। ਲੈ ਲੈ ਜਾ ਬਾਈ ਕਰਾਂ, ਮਾਰ ਲਓ ਨਿਗਾਹ ਦੋਸਤੋ ਤੁਸੀਂ ਕਰਾਂ, ਕਰੋ ਚੈੱਕ ਕਰਾਂ। ਬਾਕੀ ਮਗਰੋਂ ਪਿੱਠ ਪੁੜੇ ਦੀ ਚੈੱਕ ਕਰ ਲਓ, ਬਹੁਤ ਸੋਹਣੇ ਪਿੱਠ ਪੁੜੇ ਦੀ ਆ। ਲੈ ਜਾ ਬਾਈ ਕਰਾਂ ਹਨਾ, ਕਰੋ ਫੇਸਬੁੱਕ ਕੁਆਲਿਟੀ ਬਹੁਤ ਸੋਹਣੀ ਆ ਹਨਾ। ਦੋਸਤੋ ਆਪਾਂ ਨਾ ਥਣਾਂ ਦੇ ਨਿਗਾਹ ਮਰਾ ਦਿੰਦੇ ਆ, ਲੈ ਕਰ ਲਓ ਚੈੱਕ। ਥਣ ਵੇਖੋ ਤੁਸੀਂ, ਚਾਰੇ ਥਣ ਖਿੰਡਵੇਂ ਆ ਵੀ ਦੋਸਤੋ। ਠੰਡੀ ਸੀਲ ਪੂਰੀ ਆ ਬਾਈ?
ਠੰਡੀ ਸੀਲ ਬਾਈ, ਠੰਡੀ ਸੀਲ ਲੈ।
ਠੀਕ ਆ, ਲੈ ਵੀ ਚੈੱਕ ਕਰ ਲਓ, ਪੂਰੀ ਠੰਡੀ ਸੀਲ ਆ।
ਆ ਲੈ ਜਿਵੇਂ ਮਰਜੀ ਆ।
ਮਗਰੋਂ ਪਿੱਠ ਪੁੜੇ ਚੈੱਕ ਕਰੋ ਨਾ ਤੁਸੀਂ, ਮੈਂ ਕਹਿਣਾ ਵਾ ਕਮਾਲ ਹੀ ਆ ਬਾਈ, ਬਹੁਤ ਸੋਹਣੀ ਸ਼ੌਕੀਨ ਝੋਟੀ ਆ ਵੀਰ ਹਨਾ। ਬਾਈ ਰੇਟ ਦੀ ਗੱਲ ਕਰਕੇ ਫਿਰ ਇਹਦਾ ਕਿੰਨਾ ਰੱਖਣਾ?
ਰੇਟ ਬਾਈ ਆਪਾਂ ਫੋਨ ਤੇ ਕਰਾਂਗੇ।
ਫੋਨ ਤੇ ਕਰਨਾ ਜਾਇਜ਼ ਹੋ ਜਾਊਗਾ ਤੇ ਮਾਨਤਾਨ ਫੁੱਲ ਕਰ ਦੇਗਾ?
ਹਾਂਜੀ ਹਾਂਜੀ, ਜਾਇਜ਼ ਹੋ ਜੂ, ਜਾਇਜ਼। ਫੁੱਲ ਕਰ ਦਿਆਂਗੇ ਜੀ, ਫੁੱਲ ਕਰ ਦਿਆਂਗੇ।
ਠੀਕ ਹੈ, ਲੈ ਬਈ ਦੂਜੇ ਨੰਬਰ ਤੇ ਆਪਾਂ ਦਿਖਾਈਏ ਹਨਾ ਕੱਟੀ।
ਹਾਂਜੀ,
ਆਹ ਜੇ ਦਿਖਾਈਏ ਆਪਾਂ ਗੱਲ ਕਰਕੇ ਬਾਈ, ਕੱਦ ਕਾਠ ਦੋਸਤੋ ਇਹਦਾ ਚੈੱਕ ਕਰ ਲਓ, ਬਹੁਤ ਸੋਹਣੀ ਕੱਟੀ ਹੈ ਵੀ, ਕੱਦ ਕਾਠ ਚੰਗਾ। ਬਾਕੀ ਸਿੰਗਾਂ ਦੀ ਗੱਲ ਕਰਾਂ ਨਾ ਜਿਵੇਂ, ਸੋ ਨਿਗਾਹ ਮਾਰੋ ਕਰਾਂ, ਸਿੰਗ ਵੀ ਸੋਹਣਾ ਲੱਗਿਆ, ਕੁੰਡੇ ਸਿੰਗ ਆ, ਫੇਸ ਕੁਆਲਿਟੀ ਵੀ ਚੰਗੀ ਆ। ਬਾਈ ਕਿੰਨੇ ਟਾਈਮ ਦੀ ਹੋਊਗੀ ਇਹ?
ਇਹ ਜੀ ਸਵਾ ਸਾਲ ਦੀ ਆ ਇਹ।
ਸਵਾ ਸਾਲ ਦੀ ਆ, ਖੀਰੀ ਆ?
ਸਵਾ ਸਾਲ ਦੀ। ਖੀਰੀ ਖੀਰੀ, ਕੋਈ ਫੋੜ ਛਾਂਗ ਨਹੀਂ, ਚਾਰ ਥਣ ਹੈਗੇ ਆ।
ਠੀਕ ਹੈ। ਅੱਛਾ, ਚਾਰ ਥਣ ਇਹਦੇ ਵੀ।
ਹਾਂ, ਤੁਸੀਂ ਵਿਖਾ ਵੀ ਦਿਓ ਭਾਵੇਂ।
ਮਾੜਾ ਜਿਹਾ ਕਰੀਂ ਕਰਾਂ ਬਾਈ, ਦਿਖਾ ਦਈਏ ਆਪਾਂ ਫਿਰ। ਲੈ ਵੀ ਦੋਸਤੋ ਚੈੱਕ ਕਰ ਲਓ ਤੁਸੀਂ, ਚਾਰ ਥਣ ਇਹਦੇ ਆ ਦੋਸਤੋ, ਸ਼ੌਕੀਨ ਕੱਟੀ ਹੈ ਵੀ। ਜੇ ਗੱਲ ਕਰਗੇ ਬਈ ਇਹਦਾ ਫਿਰ ਰੇਟ ਕਿੰਨਾ ਰੱਖਿਆ?
ਰੇਟ ਹੀ ਫੋਨ ਤੇ ਕਰਾਂਗੇ ਆਪਾਂ ਇਹਦਾ।
ਤਿੰਨਾਂ ਨਗਾਂ ਦਾ ਫੋਨ ਤੇ ਕਰਨਾ, ਜਾਇਜ਼ ਹੋਊਗਾ, ਮਾਨਤਾਨ ਤਾਂ ਹੋ ਜਾਊਗਾ।
ਤਿੰਨਾਂ ਨਗਾਂ ਦਾ ਫੋਨ ਤੇ ਹੀ ਹੋਊਗਾ। ਜੈ ਜੈ ਜੀ, ਹੋ ਜਾਊਗਾ ਜੀ, ਹੋ ਜਾਊਗਾ।
ਠੀਕ ਹੈ। ਜੇ ਬਾਈ ਗੱਲ ਕਰਕੇ ਅੱਗੇ ਆ ਗਈ ਆਪਣੇ ਕੋਲ ਤੀਜੇ ਨੰਬਰ ਤੇ ਆਹ ਸਾਰਿਆਂ ਨਾਲੋਂ ਵੱਡੀ ਕੱਟੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਜੇ ਇਹਦਾ ਕੱਦ ਕਾਠ ਬਾਈ ਨਾਲ ਖੜੀ ਮਾੜਾ ਜਿਹਾ ਆਪਾਂ ਕੱਦ ਕਾਠ ਦੀ ਜੱਜਮੈਂਟ ਕਰਾ ਦਈਏ। ਲੈ ਵੀ ਚੈੱਕ ਕਰ ਲਓ ਬਾਈ ਦੇ ਕੱਦ ਕਾਠ ਦੇ ਬਰਾਬਰ ਹਨਾ, ਨਿਗਾਹ ਮਾਰੋ ਤੁਸੀਂ ਕਰਾਂ, ਫੁੱਲ ਕੱਦ ਆ ਹਨਾ, ਫੁੱਲ ਹੀ ਵੇਲ ਆ ਦੋਸਤੋ।
ਆ ਦੇਖ। ਹਾਂਜੀ ਹਾਂਜੀ।
ਠੀਕ ਹੈ। ਸਿੰਗ ਸੁੰਗ ਬਹੁਤ ਸੋਹਣਾ ਲੱਗਿਆ ਦੋਸਤੋ ਇਹਦੇ ਵੀ। ਤੇ ਬਾਈ ਇਹਦੀ ਉਮਰ ਕਿੰਨੀ ਹੋਊਗੀ ਫਿਰ?
ਇਹਦੀ ਉਮਰ ਜੀ ਹੋਊਗੀ 2.5 ਸਾਲ ਇਹਦੀ।
2.5 ਸਾਲ ਹੋਊਗੀ।
ਹਾਂਜੀ ਹੈਗੀ ਆ।
ਠੀਕ ਹੈ। ਦੰਦੋਂ ਬਾਈ ਕਿਵੇਂ ਫਿਰ ਇਹ?
ਦੰਦੋਂ ਬਾਈ ਚੌਗੇ ਦੰਦ ਚੱਕਦੀ ਆ, ਚੱਕਦੀ ਆ, ਚੱਕਦੀ ਆ।
ਅੱਛਾ, ਚੌਗੇ ਦੰਦ ਚੱਕਦੀ ਆ। ਹਾਂਜੀ ਬਾਈ, ਇਹਦੇ ਥਣਾਂ ਤੇ ਨਿਗਾਹ ਮਰਾ ਦੇਣਾ ਇੱਕ ਵਾਰੀ, ਲੈ ਦਿਖਾਈ ਕਰਾਂ ਮਾੜਾ, ਚੈੱਕ ਕਰਾ ਦਈਏ ਦੋਸਤੋ।
ਮਾਰ ਲਓ ਜੀ ਇਹ 'ਤੇ।
ਇਹਦੇ ਵੀ ਥਣਾਂ ਤੇ ਨਿਗਾਹ ਮਾਰ ਲਓ ਕਰਾਂ, ਕਰੋ ਚੈੱਕ ਕਰਾਂ, ਚਾਰ ਥਣ ਤੁਹਾਨੂੰ ਇਹਦੇ ਮਿਲਣਗੇ, ਕੋਈ ਫੋਟ ਨਹੀਂ, ਛਾਂਗ ਨਹੀਂ। ਬਾਈ ਨੰਬਰ ਬੋਲਦੀ ਆਪਣਾ ਫਿਰ।
ਨੰਬਰ ਵੀਰੇ 7000 626333।
ਠੀਕ ਹੈ।
ਹਾਂਜੀ, 7000 626333।
ਇੱਕ ਵਾਰੀ ਹੋਰ ਬੋਲਦੀ। ਠੀਕ ਹੈ।
ਹਾਂਜੀ
ਹਾਂਜੀ ਦੋਸਤੋ, ਤੁਸੀਂ ਨਿਗਾਹ ਮਾਰੋ ਕਰਾਂ ਬਾਈ ਦੇ, ਕਿਵੇਂ ਲੱਗੀਆਂ ਤੁਹਾਨੂੰ ਤਿੰਨੇ ਝੋਟੀਆਂ ਜ਼ਰੂਰ ਦੱਸਿਓ ਜੇ ਕਮੈਂਟਾਂ ਦੇ ਵਿੱਚ। ਬਾਕੀ ਪਸ਼ੂ ਤੁਸੀਂ ਬਾਈ ਦੇ ਵੇਖ ਲਓ ਹਨਾ। ਬਾਈ ਉਹ ਜਿਹੜੀ ਬੂਰੀ ਕੱਟੀ ਹੈ ਨਾ, ਬਹੁਤ ਸ਼ੌਕੀਨ ਕੱਟੀ ਹੈ ਫਿਰ ਉਹ ਵੀ ਹੈ।
ਹਾਂਜੀ। ਪੂਰੀ ਜੀ ਪੂਰੀ ਉਹ ਤਾਂ।
ਠੀਕ ਹੈ। ਹਾਂਜੀ ਬਾਈ, ਜੇ ਗੱਲ ਕਰੀਏ ਆਹ ਆਪਣੇ ਕੋਲ ਝੋਟੀ ਹੈ ਬੂਰੀ ਹੈ।
ਹਾਂਜੀ ਹਾਂਜੀ।
ਠੀਕ ਹੈ। ਪੂਰੀ ਸ਼ੌਕੀਨ ਨਾਲ ਰੱਖੀ ਹੈ।
ਪੂਰੀ ਸ਼ੌਕੀਨ ਬਾਈ। ਆ ਦੇਖੋ ਘਰ ਦੀ ਇਹ ਮਤਲਬ ਝੋਟੀ ਆ, ਇਹ ਆਪਾਂ ਸੇਲ ਨਹੀਂ ਕਰਨੀ, ਵੈਸੇ ਆਪਾਂ ਵਿਖਾਉਣ ਵਾਸਤੇ ਵੀਡੀਓ ਬਣਵਾਈ ਹੈਗੀ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਬਹੁਤ ਠੰਡੀ ਸੀਲ ਆ, ਸੰਗਲ ਲਾ ਦਿਓ ਉੱਥੇ ਖੜੀ ਰਹਿੰਦੀ ਹੈਗੀ ਆ, ਖੜੀ।
ਵੈਸੇ ਹੈ ਉੱਥੇ ਖੜੀ ਰਹਿੰਦੀ ਹੈ।
ਹਾਂਜੀ ਹਾਂਜੀ।
ਠੀਕ ਹੈ। ਕਿੰਨੇ ਕੁ ਟਾਈਮ ਦੀ ਹੋਊ ਬਾਈ ਇਹ?
ਇਹ ਬਾਈ ਹੈਗੀ ਆ 1.25 ਸਾਲ ਦੀ ਇਹ।
1.5 ਸਾਲ ਦੀ ਹੈਗੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਬਹੁਤ ਸ਼ੌਕੀਨ ਝੋਟੀ ਹੈ ਬਾਈ ਹਨਾ।
ਹਾਂਜੀ। ਵਿਖਾ ਦਿਓ ਵੀਡੀਓ ਤੁਸੀਂ ਮਾਰ ਕੇ ਚਾਰ ਚਫੇਰੇ।
ਠੀਕ ਹੈ। ਲੈ ਵੀ ਕੱਦ ਕਾਠ ਚੈੱਕ ਕਰ ਲਓ, ਮਾਰ ਲਓ ਨਿਗਾਹ ਕਰਾਂ, ਬਾਕੀ ਸਿੰਗਾਂ ਤੇ ਚੈੱਕ ਨਿਗਾਹ ਮਾਰੋ ਤੁਸੀਂ ਕਰਾਂ, ਤੇ ਪੂਰੀ ਠੰਡੀ ਸੀਲ ਹਨਾ, ਕੱਦ ਕੁੱਦ ਵੀ ਚੰਗਾ ਬਾਈ।
ਹਾਂਜੀ ਹਾਂਜੀ।
ਠੀਕ ਹੈ। ਇਹ ਬਾਈ ਫਿਰ ਸ਼ੌਂਕ ਨਾਲ ਹੀ ਰੱਖੀ ਹੈ, ਹੈਂ?
ਸ਼ੌਂਕ ਨਾਲ ਰੱਖੀ ਆ, ਇਹ ਨਹੀਂ ਵੇਚਣੀ ਆਪਾਂ, ਕੋਈ ਵੀਰ ਭਰਾ ਇਹਦਾ ਬਾਰੇ ਫੋਨ ਨਾ ਕਰੇ।
ਇਹ ਨਹੀਂ ਵੇਚਣੀ? ਅੱਛਾ, ਇਹ
ਹਾਂਜੀ, ਉਹ ਜਿਹੜੀਆਂ ਤਿੰਨ ਆਪਣੀਆਂ ਵੀਡੀਓ ਦੇ ਵਿੱਚ ਹੈਗੀਆਂ ਬਸ ਉਹੀ ਸੇਲ ਕਰਨੀਆਂ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਹੋਰ ਵੀ ਪਸ਼ੂ ਦੋਸਤੋ ਤੁਸੀਂ ਵੇਖ ਲਓ ਵੀਰ ਦੇ ਹਨਾ, ਉਧਰ ਨੀਲੀ ਰਾਵੀ ਦੀ ਮੱਝ ਖੜੀ ਹੈ ਹਨਾ।
ਹਾਂ, ਇੱਕ ਨੀਲੀ ਰਾਵੀ 'ਚ ਆ। ਹਾਂਜੀ, ਇਹ ਸੂਣ ਵਾਲੀ ਹੈ ਜੀ।
ਠੀਕ ਹੈ। ਇਹ ਫਿਰ ਸੂਣ ਵਾਲੀ ਬਾਈ? ਠੀਕ ਹੈ।
ਹਾਂਜੀ, ਇਹਦੇ ਬਸ ਦਿਨ ਪੂਰੇ ਹੋ ਗਏ ਜੀ, ਅੱਜ ਸਵੇਰ ਸੂਣ ਵਾਲੀ ਆ।
ਇਹ ਸੂਣ ਚ ਕਿੰਨਾ ਟਾਈਮ ਰਹਿੰਦਾ ਜੀ ਫਿਰ? ਅੱਛਾ, ਠੀਕ ਹੈ, ਠੀਕ ਹੈ। ਘਰੇ ਰੱਖੀ ਹੈ ਤਾਂ।
ਹਾਂਜੀ, ਘਰੇ ਰੱਖੀਆਂ। ਹਾਂਜੀ, ਤਿੰਨ ਵਿਕਾਊ ਆ।
ਠੀਕ ਹੈ। ਉਹ ਤਿੰਨ ਵਿਕਾਊ ਆ। ਠੀਕ ਹੈ।
ਹਾਂ, ਹਾਂਜੀ ਹਾਂਜੀ ਹਾਂਜੀ।
ਨਗੀਨੇ ਸਾਂਭੀ ਬੈਠਾ ਫਿਰ, ਉਹ ਵੀ ਕਰਨੀ ਸੇਲ ਫਿਰ?
ਨਹੀਂ ਜੀ, ਉਹ ਨਹੀਂ ਸੇਲ ਕਰਨੀ।
ਅੱਛਾ, ਉਹ ਨਹੀਂ ਸੇਲ ਕਰਨੀ।
ਨਹੀਂ ਜੀ ਨਹੀਂ, ਇਹ ਤਿੰਨੇ ਕਰਨੀਆਂ।
ਠੀਕ ਹੈ। ਆਹ ਤਿੰਨੇ ਕਰਨੀਆਂ।
ਹਾਂਜੀ,
ਠੀਕ ਹੈ। ਤਿੰਨਾਂ ਦਾ ਫਿਰ ਰੇਟ ਰੂਟ ਕਰ ਲੇਗਾ ਜਾਇਜ਼?
ਰੇਟ ਕਰ ਲਾਂਗੇ, ਕੋਈ ਗੱਲ ਨਹੀਂ, ਜੇ ਤਿੰਨੇ ਫੁੱਲ ਮਾਨਤਾਨ ਕਰ ਦਿਆਂਗੇ ਆਪਾਂ, ਕਰ ਦਿਆਂਗੇ।
ਜੇ ਬਾਈ ਤਿੰਨੇ ਇਕੱਠੀਆਂ ਲੈਣਾ ਚਾਹੁੰਦਾ ਜੀ ਕੋਈ, ਫੁੱਲ ਮਾਨਦਾਨ ਕਰ ਦੇਗਾ ਪੂਰਾ?
ਹਾਂਜੀ, ਪੂਰਾ ਪੂਰਾ ਜੀ।
ਠੀਕ ਹੈ।
ਹਾਂਜੀ, ਨਿਕਲੂ ਨਿਕਲੂ, ਕੋਈ ਇਹ ਝੂਠ ਨਹੀਂਗਾ।
ਜਿਹੜੀ ਗੱਲ ਆਪਾਂ ਕਹੀਏ ਉਹ ਨਿਕਲੂਗੀ ਬਈ, ਅਗਲਾ ਦੂਰੋਂ ਆਉਂਦਾ ਮੰਨ ਲਾ ਹਨਾ, ਤੇਲ ਬਾਲ ਕੇ।
ਕੋਈ ਵੀ ਵੀਰ ਦੂਰੋਂ ਆਵੇ ਆਪਾਂ ਉਹਦਾ ਫੁੱਲ ਮਾਨਤਾਨ ਕਰਾਂਗੇ।
ਠੀਕ ਹੈ,
ਜੋ ਗੱਲ ਆਪਾਂ ਵੀਡੀਓ ਵਿੱਚ ਕਹੀ ਆ, ਉਹ ਮਤਲਬ ਉਹੀ ਕਹੀ ਆ ਆਪਾਂ, ਕੋਈ ਹੋਰ ਇਹਦੇ ਵਿੱਚ ਕੋਈ ਮਤਲਬ ਆਪਾਂ ਝੂਠ ਝਾਟ ਨਹੀਂ ਮਾਰਿਆ।
ਅਸੀਂ ਝੂਠ ਨਹੀਂ ਮਾਰਿਆ, ਜਿਹੜੀ ਗੱਲ ਕਹੀ ਹੈ ਨਾ ਵੀ ਅਗਲਾ ਦੂਰੋਂ ਆਇਆ ਚੱਲ ਕੇ ਉਹਦੀ ਭਕਾਈ ਨਹੀਂ ਹੁੰਦੀ।
ਨਹੀਂ ਜੀ ਨਹੀਂ, ਜਿਹੜੀ ਗੱਲ ਕਹੀ ਆ ਉਹੀ ਨਿਕਲੂਗੀ। ਹਾਂ ਹਾਂ ਹਾਂ, ਨਹੀਂ ਜੀ ਨਹੀਂ, ਉਹ ਕੋਈ ਉਹੋ ਜਿਹੀ ਗੱਲ ਨਹੀਂ ਗੀ ਆਪਣੀ, ਜੋ ਆਪਾਂ ਵੀਡੀਓ ਦੇ ਵਿੱਚ ਕਹਿਤਾ ਉਹੀ ਹੋਊਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਬਾਈ ਜੀ।
ਹਾਂਜੀ।
ਹਾਂਜੀ ਦੋਸਤੋ, ਜੇ ਵੀਰ ਦੀਆਂ ਚੰਗੀਆਂ ਲੱਗੀਆਂ ਨਾ ਤੁਹਾਨੂੰ ਝੋਟੀਆਂ, ਤੇ ਵੀਰ ਨਾਲ ਨੰਬਰ ਆਪਾਂ ਲੈ ਤਾਂ ਸਕਰੀਨ ਤੇ ਵੀ ਨੰਬਰ ਚਲਾ ਦਾਂਗੇ ਤੇ ਫੋਨ ਤੇ ਜ਼ਰੂਰ ਕੰਟੈਕਟ ਕਰ ਲਿਓ ਜੇ। ਰੇਟ ਬਾਈ ਨੇ ਫੋਨ ਤੇ ਰੱਖਿਆ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ ਸਾਰੇ ਭਰਾ। ਠੀਕ ਹੈ ਜੀ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਆਪਣੇ ਪੇਜ ਨੂੰ ਲਾਈਕ, ਕਮੈਂਟ, ਸ਼ੇਅਰ ਕਰਦੇ ਆ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਸਾਰੇ ਭਰਾ। ਠੀਕ ਹੈ ਜੀ, ਧੰਨਵਾਦ ਦੋਸਤੋ।